ਮੈਡਮ ਨੂੰ ਗੁਰਮੀਤ ਸਿੰਘ ਭਿੰਡਰ ਨੇ ਦੋ ਤਿੰਨ ਚੀਜ਼ਾਂ ਦਿੱਤੀਆਂ। ਤੇ ਜੇ ਸ਼ੂਗਰ ਮਿਲ ਜਿਹੜੀ ਤੁਹਾਡੀ ਜਿਹੜੀ ਵੱਡੀ ਹੋਈ ਆ, ਜੇ ਮਿਲਕ ਪਲਾਂਟ ਵੱਡਾ ਹੋਇਆ, ਤਾਂ ਇਹ ਇਹਦੀ ਦੇਣ ਜੇ ਹੋਰ ਕੋਈ ਨਹੀਂ ਜੇ ਕਰ ਸਕਿਆ। ਤੁਸੀਂ ਦੇਖਿਓ ਉਹਦੀ ਜੇ ਡਿਵੈਲਪਮੈਂਟ ਹੋਈ ਆ, ਬੜੇ ਵਜ਼ੀਰ ਵੀ ਤੁਹਾਡੇ ਸਾਡੇ ਕਾਂਗਰਸੀ ਰਹੇ, ਤੇ ਜੋ ਮੁਹਾਰ ਇਹਨੇ ਬਦਲੀ ਗੁਰਦਾਸ, ਮੈਂ ਕਿਹਾ ਤੇਰੇ ਕੋਲ ਪੈਸੇ ਕਿੱਥੋਂ ਆ ਜਾਂਦੇ ਯਾਰ, ਪਤਾ ਨਹੀਂ ਤੂੰ ਤੇ ਵਿਹਲਾ ਹੀ ਤੁਰਿਆ ਫਿਰਦਾ ਸਾਡੇ ਲਾਗੇ। ਮੈਂ ਕਹਿੰਦਾ ਦੇਖੋ, ਪਰਮਾਤਮਾ ਨੇ ਕਿਰਪਾ ਕਰਨੀ, ਇਹ ਐਮਪੀ ਵੀ ਇਹੋ ਹੀ ਹੋਣਾ, ਮੁੱਖ ਮੰਤਰੀ ਵੀ ਇਹੋ ਹੀ ਹੋਣਾ ਤੇ ਮੰਤਰੀ ਵੀ ਹੋਣਾ ਤੇ ਮੁੱਖ ਮੰਤਰੀ ਪੰਜਾਬ ਦਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਹੁਣ ਚੌਧਰੀ ਇਹਦੇ ਅੰਕਲ ਵੀ ਨੇ, ਉਹ ਗੁੱਸੇ ਬੜੀ ਛੇਤੀ ਹੋ ਜਾਂਦੇ, ਮੇਰੇ ਬਾਰਾਂ ਵੱਜ ਗਏ, ਮੈਨੂੰ ਕਹਿੰਦੇ ਬਾਰਾਂ ਵਜੇ ਚੱਲ ਪਈ ਆਇਆ। ਔਰ ਇੱਥੇ ਮੈਨੂੰ ਉੱਥੇ ਬੋਲਦਿਆਂ ਹੁਣ ਯਾਦ ਨਹੀਂ ਸੀ ਰਿਹਾ, ਜਦੋਂ ਇਹ ਸੱਤ ਹਜ਼ਾਰ ਲੀਡ ਕਰ ਗਿਆ ਸੀ ਤੇ ਮੈਂ ਜੇ ਚਾਰ ਸੌ ਤੇ, ਮੈਂ ਇਹਦੇ ਚਿਹਰੇ ਤੇ ਖੁਸ਼ੀ ਉਦੋਂ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਇਹ ਆਪਣੀ ਉੱਥੇ ਸਰਟੀਫਿਕੇਟ ਲੈਣ ਲਈ ਉੱਥੇ ਤੁਰਿਆ। ਓਨਾ ਚਿਰ ਮੇਰੇ ਲਾਗੋਂ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ। ਦੋ ਵਾਰੀ ਮੈਂ ਕਿਹਾ ਓਏ ਆਪਾਂ ਜਿੱਤ ਜਾਣਾ, ਕਹਿੰਦਾ ਅੰਕਲ ਜਿੰਨਾ ਚਿਰ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ। ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠੇ ਡਰਾਇੰਗ ਰੂਮ 'ਚ ਬੈਠੇ ਆ, ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇਰੀ ਤੇ ਪਹਿਲਾ ਜਿਹੜਾ ਉਹ ਆਇਆ ਉਹ ਮੈਂ ਇੱਥੇ ਆਇਆ।
ਵਿਰੋਧੀਆਂ ਨੂੰ ਕਿਵੇਂ ਵੇਖਦੇ ਹੋ ਜੀ ਆਪਣੇ ਕੈਂਡੀਡੇਟ ਜਦੋਂ ਇਲੈਕਸ਼ਨ ਲੜ ਰਹੇ?
ਉਹ ਬਾਅਦ ਚ ਤੁਹਾਨੂੰ ਹੁਣ ਚੱਲਦੇ ਚੱਲਦੇ ਦੱਸਿਆ ਕਰਾਂਗੇ। ਅੱਜ ਕਿਹਨਾਂ ਨੂੰ
ਅੱਜ ਸ਼ਡਿਊਲ ਕੀ ਸਾਰਾ ਆਇਆ, ਸ਼ਡਿਊਲ ਦੱਸ ਦਿਓ। ਚਲੋ ਸ਼ਡਿਊਲ ਕੀ ਅੱਜ ਦਾ?
ਆਪਾਂ ਕਰਾਂਗੇ। ਅੱਜ ਅੱਜ ਪਹਿਲੋਂ ਚੱਲੇ ਆ ਅਸੀਂ।